ਸਿਮਰਨ ਅਕਸ ਦੀ ਕਹਾਣੀ ਮਾਈ ਮੋਹਣੀ। ਮਾਈ ਮੋਹਣੀ ਦਾ ਅਸਲ ਨਾਂ ਮੋਹਣੀ ਸੀ, ਬੱਸ ਮੋਹਣੀ। ਕਹਿੰਦੇ ਜਦ ਉਹ ਹੋਈ ਸੀ ਤਾਂ ਪੰਡਿਤ ਕ੍ਰਿਸ਼ਨ ਦਾਸ ਦਾ ਮੰਦਰ 'ਚ ਬਣਿਆ ਘਰ ਚਾਨਣ-ਚਾਨਣ ਹੋ ਉੱਠਿਆ ਸੀ। ਵੇਖਣ ਵਾਲੇ ਤਾਂ ਦੰਦਾਂ ਹੇਠ ਜੀਭ ਲੈ ਲੈ ਜਾਂਦੇ। "ਰਾਮ-ਰਾਮ ਪੰਡਤ ਜੀ, ਐਨਾ ਨੂਰੀ ਬੱਚਾ ਤੇ ਅਸੀਂ ਤੱਕਿਆ ਈ ਪਹਿਲੀ ਵਾਰ ਐ।" "ਪੰਡਤ ਜੀ, ਬੱਚੀ ਤਾਂ ਨਿਰਾ ਰਾਧੇ ਮਾਂ ਦਾ ਰੂਪ ਆ, ਰੱਬ ਬਚਾਵੇ ਨਜ਼ਰਾਂ ਤੋਂ।" ਪੰਡਤ-ਪੰਡਤਾਣੀ ਆਪ ਉਸ ਤੋਂ ਨਜ਼ਰਾਂ ਹੀ ਨਹੀਂ ਸਨ ਹਟਾਉਂਦੇ। ਉਂਜ ਵੀ ਵਿਆਹ ਦੇ ਨੌਂ ਸਾਲਾਂ ਬਾਅਦ ਉਹਦੇ ਜੀਵਨ ਦੀ ਵੇਲ ਹਰੀ ਹੋਈ ਸੀ। ਹਰ ਵਾਰ ਪੰਡਤਾਣੀ ਦੀ ਗੋਦ ਭਰਦੀ, ਪਰ ਕਿਸੇ ਹਲਚਲ ਤੋਂ ਪਹਿਲਾਂ ਹੀ ਕੁੱਖ ਕਬਰ ਵਾਂਗ ਚੁੱਪ ਹੋ ਜਾਂਦੀ। "ਇਹ ਮਰਜਾਣੀ ਪਤਾ ਨਹੀਂ ਕਿਵੇਂ ਵਿੱਛ ਗਈ।" ਪੰਡਤਾਣੀ ਨੇ ਪੋਲੇ ਜਿਹੇ ਧੀ ਦੀ ਗੱਲ ਨੂੰ ਥਪਥਪਾਉਂਦਿਆਂ ਆਖਿਆ। "ਮਰਜਾਣੀ ਨਹੀਂ, ਇਹ ਤਾਂ ਸਗੋਂ ਮੋਹਣੀ ਐ ਮੋਹਣੀ। ਹੇ ਸ੍ਰੀ ਕ੍ਰਿਸ਼ਨਾ, ਇਸ ਦੀਆਂ ਅੱਖਾਂ ਤਾਂ ਵੇਖੋ ਜਿਵੇਂ ਤਾਰੇ ਚਮਕਦੇ ਹੋਣ ਤੇ ਵਾਲ ਵੇਖੋ, ਭਾਵੇਂ ਅੱਜ ਈ ਵਾਹ ਕੇ ਰਾਧੇ ਮਾਂ ਦਾ ਮੁਕਟ ਸਜਾ ਦਿਓ। ਮੈਂ ਤਾਂ ਕਹਿਨਾਂ ਆਂ ਮੋਹਣੀ ਨਾਮ ਰੱਖ ਦਈਏ ਇਸ ਲੱਛਮੀ ਦਾ ਆਪਾਂ ਬੱਸ।" ਪੰਡਤਾਣੀ ਨੂੰ ਜਾਪਿਆ ਜਿਵੇਂ ਇਸ ਚੰਨ ਦੇ ਟੋਟੇ ਲਈ ਮੋਹਣੀ ਤੋਂ ਵੱਧ ਢੁਕਵਾਂ ਨਾਮ ਹੋ ਹੀ ਨਹੀਂ ਸਕਦਾ। ਤੇ ਦੂਜਾ ਜੇ ਪੰਡਤ ਜੀ ਨੇ ਆਖ ਦਿੱਤਾ ਸੋ ਸੱਤ ਬਚਨ। ਮੋਹਣੀ ਜਦ ਸਕੂਲ ਜਾਣ ਲੱਗੀ ਤਾਂ ਸੂਰਤ ਦੇ ਨਾਲ ਸੀਰਤ ਪੱਖੋਂ ਵੀ ਆਪਣਾ ਲੋਹਾ ਮਨਵਾਉਣ ਲੱਗੀ। ਹੱਦ ਦੀ ਸਲੀਕੇਦਾਰ, ਨਿਮਰ ਤੇ ਸਭ ਨੂੰ ਮੋਹ ਲੈਣ ਵਾਲੀ। ਖੇਡਾਂ ਤੇ ਪੜ੍ਹਾਈ ਵਿੱਚ ਹਮੇਸ਼ਾ ਅੱਵਲ। ਇਮਤਿਹਾਨਾਂ ਦੀ ਤਿਆਰੀ ਕਰਦੀ ਮੋਹਣੀ ਦਿਨ-ਰਾਤ ਇੱਕ ਕਰ ਦਿੰਦੀ, ਪਰ ਜਦ ਅੱਕ ਜਾਂਦੀ ਤਾਂ ਆਪਣੇ ਵਾਲ ਖੋਲ੍ਹ ਕੇ ਵਾਹੁਣ ਲੱਗਦੀ। ਮਾਂ ਬੜਾ ਹੱਸਦੀ, "ਮੋਹਣੀ, ਇਹ ਕਿਹੜਾ ਢੰਗ ਐ ਪੜ੍ਹਾਈ ਯਾਦ ਕਰਨ ਦਾ? ਵਾਲਾਂ ਨੂੰ ਖੋਲ੍ਹ ਲੈਣਾ ਤੇ ਕੰਘੀ ਕਰੀ ਜਾਣਾ, ਹੂੰ।" ਮੋਹਣੀ ਹੱਡੀਆਂ ਦਾ ਮੁੱਠ ਬਣੀ ਆਪਣੀ ਮਾਂ ਨੂੰ ਪਿੱਛਿਓਂ ਬੁੱਕਲ 'ਚ ਘੁੱਟ ਲੈਂਦੀ ਤੇ ਆਖਦੀ, "ਪਤਾ ਨਹੀਂ ਕਿਉਂ ਮਾਂ, ਜਦ ਵਾਲਾਂ 'ਚੋਂ ਗੁਲਜ਼ਾਂ ਕੱਢਦੀ ਆਂ, ਇਉਂ ਲੱਗਦਾ ਜਿਵੇਂ ਸਾਰੇ ਸਵਾਲ ਹੱਲ ਹੋ ਰਹੇ ਹੋਣ, ਸਕੂਨ ਜਿਹਾ ਮਿਲਦਾ। ਮਾਂ, ਮੈਨੂੰ ਆਪਣੇ ਵਾਲ ਜਾਨ ਤੋਂ ਪਿਆਰੇ ਨੇ।" ਤੇ ਫਿਰ ਉਹ ਵਾਲਾਂ 'ਚ ਹੱਥ ਮਾਰਦੀ ਕੁਝ ਗੁਣਗੁਣਾਉਣ ਲੱਗਦੀ। ਪੰਡਤਾਣੀ ਤ੍ਰਿਸ਼ਨਾ ਦੇਵੀ ਉੱਪਰੋਂ ਹੱਸਦੀ, ਪਰ ਅੰਦਰੋਂ ਉਹਦੇ ਸੁਹੱਪਣ ਤੋਂ ਡਰਦੀ। ਉਂਜ ਉਹਦਾ ਡਰ ਫਜ਼ੂਲ ਹੀ ਸੀ। ਸਾਰਾ ਪਿੰਡ ਪੰਡਤ-ਪੰਡਤਾਣੀ ਦਾ ਐਨਾ ਸਤਿਕਾਰ ਕਰਦਾ ਕਿ ਮੋਹਣੀ ਨੂੰ ਹਰ ਕੋਈ ਦੈਵੀ ਅਵਤਾਰ ਮੰਨਦਾ। ਅਕਸਰ ਮੰਦਰ ਵਿੱਚ ਆਉਂਦੀਆਂ ਔਰਤਾਂ ਉਹਦੇ ਪੈਰੀਂ ਹੱਥ ਲਾਉਂਦੀਆਂ। ਵੱਡੇ ਬਜ਼ੁਰਗ ਵੀ ਉਹਨੂੰ ਸਿਰ ਝੁਕਾ ਕੇ ਨਮਸਕਾਰ ਕਰਦੇ। ਮੋਹਣੀ ਨੂੰ ਇਹ ਸਭ ਬੜਾ ਅਜੀਬ ਲੱਗਦਾ। ਇਸ ਅਦਬ ਦੇ ਰੇਸ਼ਮ ਅੰਦਰ ਉਹਨੂੰ ਆਪਣਾ ਆਪ ਭੀੜਾ-ਭੀੜਾ ਤੇ ਗੁਆਚਿਆ ਜਿਹਾ ਲੱਗਦਾ। ਮੰਦਰ ਵਿੱਚ ਰਹਿੰਦੇ ਹੋਣ ਕਾਰਨ ਨਾ ਉਹ ਰੱਜ ਕੇ ਖੇਡ ਸਕਦੀ, ਨਾ ਗਾ ਸਕਦੀ ਤੇ ਨਾ ਹੀ ਕਿਸੇ ਨਾਲ ਖੁੱਲ੍ਹ ਕੇ ਗੱਲ ਕਰ ਸਕਦੀ। ਇੱਕ ਸ਼ਮਿੰਦਰ ਹੀ ਸੀ ਜਿਸ ਨਾਲ ਉਹ ਕਦੇ-ਕਦਾਈਂ ਹੱਸ-ਖੇਡ ਲੈਂਦੀ।
ਸ਼ਮਿੰਦਰ ਅਨਾਥ ਬੱਚਾ ਸੀ। ਪੰਜ ਕੁ ਸਾਲ ਦਾ ਸੀ ਜਦ ਕਾਲੇ ਪੀਲੀਏ ਨੇ ਉਹਦੇ ਮਾਂ-ਪਿਓ ਦੋਵਾਂ ਨੂੰ ਖਾ ਲਿਆ। ਪੰਡਤ ਜੀ ਨੇ ਉਹਨਾਂ ਦੋਵਾਂ ਨੂੰ ਬਚਾਉਣ ਲਈ ਆਪਣੀਆਂ ਦਵਾਈਆਂ ਤੇ ਦੈਵੀ ਵਿਧਾਂ ਨਾਲ ਬਥੇਰਾ ਜ਼ੋਰ ਲਾਇਆ, ਪਰ ਅੰਤ ਰਾਮ ਜੀ ਦੀ ਮਰਜ਼ੀ ਅਨੁਸਾਰ ਮਹੀਨੇ ਕੁ ਦੇ ਫ਼ਰਕ ਨਾਲ ਦੋਵੇਂ ਚੱਲ ਵਸੇ। ਸ਼ਮਿੰਦਰ ਉਹਨਾਂ ਦਾ ਇਕਲੌਤਾ ਪੁੱਤਰ ਸੀ। ਬਹੁਤ ਸੋਚ-ਵਿਚਾਰ ਕੇ ਪੰਡਤ ਜੀ ਉਸ ਨੂੰ ਮੰਦਰ ਹੀ ਲੈ ਆਏ। ਚਲੋ, ਉੱਚ ਜਾਤ ਦੇ ਬੱਚੇ ਨੂੰ ਪਾਲਣ 'ਚ ਕੀ ਵਹਿਮ। ਉਦੋਂ ਤੋਂ ਹੀ ਠਾਕੁਰ ਜੀ ਨੇ ਮੰਦਰ ਦੀ ਸਾਫ਼-ਸਫ਼ਾਈ, ਮੰਦਰ 'ਚ ਆਏ ਸ਼ਰਧਾਲੂਆਂ ਦੀ ਸੇਵਾ ਟਹਿਲ ਅਤੇ ਰਾਤ ਦੀ ਆਰਤੀ ਉਸ ਦੀ ਜ਼ਿੰਮੇਵਾਰੀ ਸੀ। ਪਰ ਉਂਝ ਪੰਡਤ ਜੀ ਦੇ ਨਾਲੋਂ-ਨਾਲ ਉਸ ਨੂੰ ਦਸ ਜਮਾਤਾਂ ਪੜ੍ਹਾ ਕੇ ਲੱਕੜ ਦਾ ਕੰਮ ਸਿੱਖਣ ਵੀ ਲਾ ਦਿੱਤਾ ਸੀ। ਪੰਡਤ ਜੀ ਚਾਹੁੰਦੇ ਸਨ ਕਿ ਸ਼ਮਿੰਦਰ ਆਪਣੇ ਪੈਰਾਂ ਸਿਰ ਖੜ੍ਹਾ ਹੋਵੇ। ਉਹ ਉਸ ਦਾ ਕਿਤੇ ਵਿਆਹ ਕਰਵਾ ਕੇ ਮੁੜ ਸ਼ਮਿੰਦਰ ਦੇ ਮਾਂ-ਪਿਓ ਦੇ ਘਰ ਨੂੰ ਆਬਾਦ ਕਰ ਦੇਣ। ਸ਼ਮਿੰਦਰ ਵੀ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਫ਼ ਸੀ। ਜਲਦੀ ਤੋਂ ਜਲਦੀ ਉਹਨਾਂ ਦੀ ਸੋਚ ਨੂੰ ਸੱਚ ਕਰਨਾ ਚਾਹੁੰਦਾ ਸੀ। ਇਕੱਲਿਆਂ ਆਪਣੇ ਘਰ ਜਾਂਦਿਆਂ ਜਿਵੇਂ ਉਹਨੂੰ ਭੈ ਆਉਂਦਾ। ਕਦੀ ਕਿਤੇ ਮੋਹਣੀ ਆਖਦੀ, "ਚੱਲ ਸ਼ਮਿੰਦਰ, ਆਪਾਂ ਤੇਰੇ ਘਰ ਚੱਲ ਆਈਏ," ਤਾਂ ਸ਼ਮਿੰਦਰ ਡਰ ਜਾਂਦਾ। ਉਹਨੂੰ ਲੱਗਦਾ ਜਿਵੇਂ ਕਾਲਿਆ ਪੀਲੀਆ ਕੋਈ ਦਿਓ ਹੋਵੇ, ਸਿੰਗਾਂ ਵਾਲਾ, ਵੱਡੇ ਦੰਦਾਂ ਵਾਲਾ। ਜਦ ਉਹ ਦਰਵਾਜ਼ਾ ਖੋਲ੍ਹਣਗੇ ਤਾਂ ਦਿਓ ਨੇ ਉਹਨਾਂ ਨੂੰ ਜਕੜ ਲੈਣਾ ਤੇ ਫਿਰ ਉਹ ਵੀ ਬੇਬੇ-ਬਾਪੂ ਵਾਂਗ ਆਪਣੇ ਨਾਲੋਂ ਵਾਧੂ ਮੋਹਣੀ ਬਾਰੇ ਸੋਚ ਕੇ ਡਰ ਜਾਂਦਾ ਤੇ ਫਿਰ ਕਈ ਮਹੀਨੇ ਘਰ ਦਾ ਨਾਮ ਤੱਕ ਵੀ ਨਾ ਲਿਆ ਜਾਂਦਾ। ਸਮਾਂ ਦਿਨ ਤੇ ਰਾਤ ਨਾਲ ਲੁਕਣ-ਮੀਚੀਆਂ ਖੇਡਦਾ ਅੱਗੇ ਵਧ ਰਿਹਾ ਸੀ। ਸ਼ਮਿੰਦਰ ਆਪਣੇ ਕੰਮਾਂ ਵਿੱਚ ਤੇ ਮੋਹਣੀ ਆਪਣੇ ਵਾਲਾਂ 'ਚ ਮਗਨ ਸੀ, ਪਰ ਪੰਡਤ ਤੇ ਪੰਡਤਾਣੀ ਸਨ ਕਿ ਦਿਨੋਂ-ਦਿਨ ਘਟਦੇ ਹੀ ਜਾ ਰਹੇ ਸਨ। ਦੋਵੇਂ ਇਕੱਲਿਆਂ ਬੈਠ ਕੇ ਵਿਚਾਰ ਕਰਦੇ ਕਿ ਕੋਈ ਪੁੱਤਰ ਹੁੰਦਾ ਤਾਂ ਮੰਦਰ ਦਾ ਕੰਮ ਸਾਂਭ ਲੈਂਦਾ, ਉਹ ਵੀ ਬੁਢਾਪੇ ਦੇ ਚਾਰ ਦਿਨ ਸੌਖੇ ਬਤੀਤ ਕਰ ਸਕਦੇ, ਪਰ ਧੀ ਤਾਂ ਬੇਗਾਨਾ ਧਨ ਆ। ਮੋਹਣੀ ਸੁਣਦੀ ਤਾਂ ਭੜਕ ਉੱਠਦੀ, "ਕੀ ਬੇਗਾਨਾ ਧਨ? ਮੈਂ ਕੋਈ ਬੇਗਾਨਾ ਧਨ ਨਹੀਂ, ਤੁਹਾਡੀ ਆਂ ਤੇ ਤੁਹਾਡੇ ਕੋਲ ਹੀ ਰਹਿਣਾ। ਮੈਂ ਵਿਆਹ-ਵੂਹ ਨਹੀਂ ਕਰਾਉਣਾ ਕਿਤੇ, ਮੈਂ ਤਾਂ ਬੱਸ ਆਪਣੇ ਸ਼ਾਮ ਜੀ ਦੀ ਸੇਵਾ ਕਰੂੰ।" ਤੇ ਉਹ ਮੰਦਰ ਵਿੱਚ ਜਾ ਬੈਠਦੀ ਜਿੱਥੇ ਸ਼ਮਿੰਦਰ ਠਾਕੁਰ ਜੀ ਨੂੰ ਭੋਗ ਲਗਾ ਰਿਹਾ ਹੁੰਦਾ। ਮੋਹਣੀ ਹੁਣ ਭਰ ਜਵਾਨ ਮੁਟਿਆਰ ਸੀ, ਨਿਰੀ ਰੂਪਵੰਤੀ। ਤੁਰਦੀ ਤਾਂ ਲੱਕ ਆਪ ਮੁਹਾਰੇ ਹੁਲਾਰੇ ਖਾਂਦਾ। ਬੁੱਲ੍ਹਾਂ ਉੱਤੇ ਇੱਕ ਦੱਬਵੀਂ ਜਿਹੀ ਮੁਸਕਾਨ ਲਰਜ਼ਦੀ ਰਹਿੰਦੀ। ਗੁਲਾਬੀ ਰੰਗ, ਗਿੱਠ ਲੰਮੀ ਗਰਦਨ ਤੇ ਗੁੱਤ ਤਾਂ ਜਿਵੇਂ ਉਹਦੇ ਵੱਸ 'ਚ ਨਾ ਹੋਵੇ। ਜਦੋਂ ਕਦੇ ਜ਼ਿਆਦਾ ਪਰੇਸ਼ਾਨ ਹੁੰਦੀ, ਗੁੱਤ ਜਿਵੇਂ ਆਪ ਹੀ ਖੁੱਲ੍ਹ ਜਾਂਦੀ। ਵਾਲਾਂ 'ਚ ਹੱਥ ਫੇਰਦੀ ਮੋਹਣੀ ਆਪਣੇ ਮਨ ਦੀਆਂ ਅਟਕਾਂ ਕੱਢਣ ਦੀ ਕੋਸ਼ਿਸ਼ ਕਰਦੀ। ਉੱਧਰ ਬਿਮਾਰੀਆਂ ਤੇ ਚਿੰਤਾਵਾਂ ਦੀ ਮਾਰੀ ਪੰਡਤਾਣੀ ਬੱਸ ਮੰਜੇ ਜੋਗੀ ਰਹਿ ਗਈ ਸੀ ਤੇ ਇੱਕ ਦਿਨ। ਸਾਰਾ ਪਿੰਡ ਕੁਰਲਾਇਆ।
ਲੋਹੜਾ ਓਏ ਰੱਬਾ, ਧੀ ਦੀ ਡੋਲੀ ਤਾਂ ਤੋਰ ਦੇਣ ਦਿੰਦਾ। ਇੱਕੋ ਇੱਕ ਜਵਾਕੜੀ, ਮਾਂ ਬਾਹਰੀ ਬੱਚੀ ਦਾ ਕੀ ਬਣੂ ਹੁਣ? ਪੰਡਤ ਜੀ ਨੂੰ ਪਹਿਲੀ ਵਾਰ ਰੱਬ 'ਤੇ ਸ਼ਿਕਵਾ ਹੋਇਆ ਸੀ। ਲੈ ਸਾਰੇ ਪਿੰਡ ਦੀ ਧੀ ਐ ਪੰਡਤ ਜੀ, ਅਸੀਂ ਸਾਰੇ ਮਾਂ-ਬਾਪ ਆਂ ਇਹਦੇ। ਤੇ ਐਦਾਂ ਦੀਆਂ ਹੋਰ ਸ਼ੈਆਂ ਗੱਲਾਂ ਨਾਲ ਪਿੰਡ ਵਾਲੇ ਧੀਰ ਧਰਾਉਂਦੇ ਰਹੇ। ਇੱਧਰ ਮੋਹਣੀ ਦਾ ਰੋਣਾ ਨਹੀਂ ਸੀ ਰੁਕ ਰਿਹਾ ਤੇ ਉੱਧਰ ਸ਼ਮਿੰਦਰ ਸੰਭਾਲਿਆ ਨਹੀਂ ਸੀ ਸੰਭਲ ਰਿਹਾ। ਭੁੱਬਾਂ ਮਾਰਦਾ ਆਖਦਾ, ਮੇਰੀ ਮਾਂ ਦੂਜੀ ਵਾਰ ਤੁਰ ਗਈ ਵੇ ਲੋਕੋ। ਤੇ ਪੰਡਤ ਜੀ ਤਾਂ ਬਸ ਜਿਵੇਂ ਮੌਨ ਹੀ ਹੋ ਗਏ, ਜਾਂ ਰਾਮ-ਰਾਮ ਕਰਦੇ ਜਾਂ ਬਸ ਹਉਕੇ ਭਰਦੇ। ਪਰ ਵਕਤ ਆਪਣੇ ਦਾਰੂ ਆਪ ਹੁੰਦਾ। ਸਮਾਂ ਇੱਕ ਵਾਰ ਫੇਰ ਮੱਲ੍ਹਮ ਪੱਟੀ ਕਰਨ ਬੌੜਿਆ। ਪੰਡਤ ਜੀ ਦੇ ਹਉਕੇ ਹਾਸਿਆਂ 'ਚ ਬਦਲਣ ਲੱਗੇ। ਦੁਬਾਰਾ ਖੁਸ਼ੀਆਂ ਦੀ ਆਮਦ ਹੋ ਗਈ। ਸ਼ਮਿੰਦਰ ਦਾ ਰਿਸ਼ਤਾ ਤੈਅ ਹੋ ਗਿਆ। ਉਹਦਾ ਸ਼ੋਹਲਾ ਕੰਮ ਵੇਖ ਕੇ ਅਤੇ ਪੰਡਤ ਜੀ ਦੇ ਮੂੰਹ ਨੂੰ ਕੁੜੀ ਵਾਲਿਆਂ ਕੋਈ ਪੁੱਛ ਪੜਤਾਲ ਕਰਨ ਦੀ ਲੋੜ ਹੀ ਨਾ ਸਮਝੀ। ਬਸ ਝੱਟ ਮੰਗਣੀ ਪੱਟ ਵਿਆਹ। ਸ਼ਮਿੰਦਰ ਜੀ ਨੇ ਪੰਡਤ ਤੋਂ ਕੀਰਤਨ ਕਰਵਾ ਕੇ ਆਪਣੇ ਘਰ 'ਚ ਦੁਬਾਰਾ ਗ੍ਰਹਿ ਪ੍ਰਵੇਸ਼ ਕੀਤਾ। ਸ਼ਮਿੰਦਰ ਦੀ ਘਰਵਾਲੀ ਸ਼ਿੰਦਰਪਾਲ ਸਾਂਵਲੇ ਜਿਹੇ ਰੰਗ ਦੀ ਸ਼ਰਮੀਲੀ ਮੁਟਿਆਰ ਸੀ। ਕੱਦ ਵੀ ਭਾਵੇਂ ਸ਼ਮਿੰਦਰ ਤੋਂ ਅੱਧਾ ਸੀ, ਪਰ ਸ਼ਮਿੰਦਰ ਸਮੇਤ ਸਾਰੇ ਪਿੰਡ ਦੇ ਅਨਾਥ ਮੁੰਡੇ ਦੀ ਜ਼ਿੰਦਗੀ ਸਾਵੀ ਹੋਣ ਦਾ ਸੁੱਖ ਮਨਾਇਆ। ਪਰ ਮੰਦਰ ਵਿੱਚ ਸੁੱਖ ਨਹੀਂ ਸੀ। ਸਭ ਬਹੁਤ ਜਲਦਬਾਜ਼ੀ ਵਿੱਚ ਵਾਪਰ ਗਿਆ ਸੀ। ਹੁਣ ਠਾਕਰ ਜੀ ਦੀ ਸੇਵਾ ਤੇ ਆਏ ਗਏ ਦਾ ਟਹਿਲ ਪਾਣੀ ਮੋਹਣੀ ਕਰਦੀ। ਆਰਤੀ ਤੇ ਭੋਗ ਪੰਡਤ ਜੀ ਆਪ ਲਗਵਾਉਂਦੇ। ਮੋਹਣੀ ਆਪਣੀ ਮਾਂ ਦੀ ਜਗ੍ਹਾ ਭਰ ਰਹੀ ਸੀ। ਪਿਤਾ ਜੀ ਨਾਲ ਦਵਾਈਆਂ ਦੀਆਂ ਪੁੜੀਆਂ ਬਣਵਾਉਂਦੀ, ਟੇਵੇ ਬਣਾਉਂਦੇ, ਪਾਣੀ ਕਰਨਾ, ਇਹ ਸਭ ਉਹ ਨਾ ਚਾਹੁੰਦੀ ਹੋਈ ਵੀ ਸਿੱਖ ਗਈ ਸੀ। ਹੁਣ ਉਹ ਵਧੇਰੇ ਚੁੱਪ ਹੀ ਰਹਿੰਦੀ। ਆਪਣੇ ਵਾਲਾਂ ਨੂੰ ਕੱਸ ਕੇ ਬੰਨ੍ਹਦੀ ਤੇ ਨਾਲ ਹੀ ਬੰਨ੍ਹ ਲੈਂਦੀ ਬੁੱਲ੍ਹਾਂ ਦੀ ਲਰਜ਼ਦੀ ਮੁਸਕਾਨ। ਇੱਕ ਅਜੀਬ ਜਿਹਾ ਗੁਬਾਰ ਉਹਦੇ ਮਨ 'ਤੇ ਭਾਰ ਬਣਿਆ ਬੈਠਾ ਰਹਿੰਦਾ, ਜਿਵੇਂ ਉਹਦੇ ਅੰਦਰ ਅੱਗ ਸੁਲਗਦੀ ਹੋਵੇ। ਇੱਕ ਦਿਨ ਅਚਾਨਕ ਮੋਹਣੀ ਆਰਤੀ ਤੋਂ ਬਾਅਦ ਕੀਰਤਨ ਵਿੱਚ ਉੱਚੀ-ਉੱਚੀ ਗਾਉਣ ਲੱਗੀ, ਰਾਧੇ ਰਾਧੇ ਸ਼ਾਮ ਮਿਲਾ ਦੇ, ਰਾਧੇ ਰਾਧੇ ਸ਼ਾਮ ਮਿਲਾ ਦੇ। ਉਸ ਦੀ ਆਵਾਜ਼ ਹੋਰ ਉੱਚੀ, ਹੋਰ ਉੱਚੀ ਹੋ ਗਈ, ਰਾਧੇ ਰਾਧੇ ਸ਼ਾਮ ਮਿਲਾ ਦੇ। ਮੋਹਣੀ ਦੇ ਵਾਲ ਖੁੱਲ੍ਹ ਕੇ ਉਹਦੇ ਗਲ ਵਿੱਚ ਆ ਪਏ। ਉਹ ਗਾਉਂਦੀ ਗਈ, ਰਾਧੇ ਰਾਧੇ ਸ਼ਾਮ ਮਿਲਾ ਦੇ। ਹੋਰ ਉੱਚੀ, ਹੋਰ ਜ਼ਿਆਦਾ ਉੱਚੀ ਤੇ ਖੁੱਲ੍ਹੇ ਵਾਲਾਂ ਨਾਲ ਉਦੋਂ ਤੱਕ ਗਾਉਂਦੀ ਤੇ ਨੱਚਦੀ ਰਹੀ, ਜਦ ਤੱਕ ਨਿਢਾਲ ਹੋ ਕੇ ਡਿੱਗ ਨਾ ਪਈ। ਅਗਲੇ ਦਿਨ ਸਾਰੇ ਪਿੰਡ ਵਿੱਚ ਖ਼ਬਰ ਫੈਲ ਗਈ ਕਿ ਮੋਹਣੀ ਵਿੱਚ ਮਾਤਾ ਦਾ ਪਹਿਰਾ ਆਉਣ ਲੱਗਾ ਏ। ਉਹ ਮੰਦਰ ਤੋਂ ਬਾਹਰ ਆਪਣੇ ਘਰ ਵਿੱਚ ਬੈਠਣ ਲੱਗੀ। ਲੋਕ ਆਉਂਦੇ, ਉਸ ਨੂੰ ਮੱਥਾ ਟੇਕਦੇ, ਮਨੋ-ਮਨ ਕੁਝ ਮੰਗਦੇ ਤੇ ਮਾਈ ਮੋਹਣੀ ਤੋਂ ਅਸ਼ੀਰਵਾਦ ਲੈਣ ਦੀ ਉਡੀਕ ਕਰਦੇ ਰਹਿੰਦੇ। ਹੁਣ ਲੋਕ ਉਸ ਨੂੰ ਮਾਈ ਮੋਹਣੀ ਆਖਣ ਲੱਗੇ ਸੀ। ਮਾਈ ਮੋਹਣੀ ਕਦੇ ਨਾ ਬੋਲਦੀ, ਸਭ ਦੀਆਂ ਸਮੱਸਿਆਵਾਂ ਸੁਣਦੀ ਤੇ ਜਦ ਕਿਸੇ ਦੀ ਪਰੇਸ਼ਾਨੀ ਜ਼ਿਆਦਾ ਹੀ ਗੰਭੀਰ ਹੁੰਦੀ, ਤਾਂ ਉਹ ਆਪਣੇ ਵਾਲ ਖੋਲ੍ਹ ਵਾਲਾਂ ਵਿੱਚ ਹੱਥ ਮਾਰਨ ਲੱਗਦੀ। ਲੋਕਾਂ ਵਿੱਚ ਤਰ੍ਹਾਂ-ਤਰ੍ਹਾਂ ਦੇ ਵਿਸ਼ਵਾਸ ਬਣਨ ਲੱਗੇ। ਕੋਈ ਆਖਦਾ ਮਾਈ ਮੋਹਣੀ ਵਿੱਚ ਕਾਲੀ ਮਾਂ ਦਾ ਪਹਿਰਾ ਆਉਂਦਾ, ਕੋਈ ਆਖਦਾ ਕੋਈ ਦੂਜਿਆਂ ਦੀਆਂ ਕਸਰਾਂ ਆਪਣੇ ਵਾਲਾਂ ਨਾਲ ਬੰਨ੍ਹ ਲੈਂਦੀ ਆ ਤੇ ਸਭ ਤੋਂ ਪ੍ਰਚੱਲਤ ਇਹ ਸੀ ਕਿ ਜੇਕਰ ਕੋਈ ਕਸਰ ਜਾਂ ਓਪਰੀ ਰੂਹ ਮਾਈ ਮੋਹਣੀ ਦੇ ਵੱਸੋਂ ਬਾਹਰ ਹੋਵੇ ਤਾਂ ਉਹ ਆਪਣੇ ਵਾਲ ਖੋਲ੍ਹਣ ਤੇ ਪੱਟਣ ਲੱਗ ਜਾਂਦੀ ਆ। ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਰਾਧੇ ਰਾਧੇ ਸ਼ਾਮ ਮਿਲਾ ਦੇ ਗਾਉਂਦਿਆਂ ਉਹਦਾ ਗੱਚ ਕਿਉਂ ਭਰ ਆਉਂਦਾ, ਆਰਤੀ ਸੁਣਦਿਆਂ ਉਹਦਾ ਸਿਰ ਕਿਉਂ ਚਕਰਾ ਜਾਂਦਾ। ਆਉਂਦੇ ਜਾਂਦੇ ਲੋਕਾਂ ਦੀਆਂ ਭੀੜਾਂ 'ਚੋਂ ਮਾਈ ਮੋਹਣੀ ਕੀ ਲੱਭਦੀ ਰਹਿੰਦੀ ਆ, ਕੋਈ ਨਹੀਂ ਸੀ ਜਾਣਦਾ, ਨਾ ਲੋਕ, ਨਾ ਪੰਡਤ ਜੀ ਤੇ ਨਾ ਹੀ ਸ਼ਾਇਦ ਆਪ ਮਾਈ ਮੋਹਣੀ। ਵਿਆਹ ਦੇ ਤਕਰੀਬਨ ਦੋ ਮਹੀਨਿਆਂ ਬਾਅਦ ਸ਼ਮਿੰਦਰ ਵਾਪਸ ਮੰਦਰ ਆਇਆ। ਸ਼ਿੰਦਰਪਾਲ ਵੀ ਉਹਦੇ ਨਾਲ ਸੀ। ਝਾਂਜਰਾਂ ਦੀ ਛਣਕਾਰ ਤੇ ਲਾਲ ਚੂੜੇ 'ਚ ਸਜੀ ਸ਼ਿੰਦਰਪਾਲ ਸਭ ਤੋਂ ਅੱਗੇ ਮਾਈ ਮੋਹਣੀ ਦੇ ਚਰਨੀਂ ਆ ਬੈਠੀ। ਮਾਈ ਮੋਹਣੀ ਕਿਤੇ ਦੂਰ ਦੇਖ ਰਹੀ ਸੀ। ਸ਼ਮਿੰਦਰ ਪੰਡਤ ਜੀ ਨੂੰ ਦੱਸ ਰਿਹਾ ਸੀ ਕਿ ਉਹਨਾਂ ਦੇ ਕਹਿਣ ਮੁਤਾਬਕ ਉਹ ਵਿਆਹ ਤੋਂ ਅਗਲੇ ਦਿਨ ਹੀ ਸ਼ਿੰਦਰਪਾਲ ਦੇ ਪਿੰਡ ਚੱਲ ਗਏ ਸਨ। ਪਿੰਡ ਵਾਪਸ ਆਉਣ ਤੇ ਸਿੱਧਾ ਮੰਦਰ ਹੀ ਪਹੁੰਚੇ। ਉਹ ਅਜੇ ਗੱਲਾਂ ਹੀ ਕਰ ਰਹੇ ਸਨ ਕਿ ਮਾਈ ਮੋਹਣੋ ਵਿੱਚ ਪਹਿਰਾ ਆ ਗਿਆ। ਉਹ ਉੱਚੀ-ਉੱਚੀ ਰਾਧੇ ਰਾਧੇ ਸ਼ਾਮ ਮਿਲਾ ਦੇ ਗਾਉਣ ਲੱਗੀ। ਬਾਂਹ ਜਿੱਡੇ ਲੰਮੇ ਵਾਲਾਂ ਨੂੰ ਘੁਮਾਉਣ ਲੱਗੀ। ਵਾਲ ਘੁਮਾਉਂਦਿਆਂ ਮਾਈ ਮੋਹਣੀ ਨੇ ਸ਼ਿੰਦਰਪਾਲ ਨੂੰ ਪੂਰੇ ਜ਼ੋਰ ਨਾਲ ਧੱਕਾ ਮਾਰਿਆ। ਮਾੜਕੂ ਜਿਹਾ ਸਰੀਰ ਦੀ ਸ਼ਿੰਦਰਪਾਲ ਪਰ੍ਹਾਂ ਜਾ ਡਿੱਗੀ ਤੇ ਡਰ ਨਾਲ ਥਰ-ਥਰ ਕੰਬਣ ਲੱਗੀ। ਸਭ ਪਾਸੇ ਘੁਸਰ-ਮੁਸਰ ਹੋ ਗਈ ਕਿ ਸ਼ਾਇਦ ਸ਼ਿੰਦਰਪਾਲ ਨਾਲ ਕੋਈ ਓਪਰੀ ਰੂਹ ਆਈ ਹੋਣੀ ਆ। ਅਗਲੇ ਦਿਨ ਫੇਰ ਉਹੀ ਵਾਪਰਿਆ ਤੇ ਉਸ ਤੋਂ ਅਗਲੇ ਦਿਨ ਫੇਰ। ਪੰਡਤ ਜੀ ਨੇ ਸ਼ਮਿੰਦਰ ਨੂੰ ਇਕੱਲਿਆਂ ਆਉਣ ਤੇ ਕੋਈ ਉਪਾਅ ਕਰਾਉਣ ਨੂੰ ਆਖਿਆ ਤੇ ਅੱਜ ਸ਼ਮਿੰਦਰ ਇਕੱਲਾ ਆਇਆ। ਬੜੇ ਦਿਨਾਂ ਬਾਅਦ ਸ਼ਮਿੰਦਰ ਮੰਦਰ ਦੀ ਆਰਤੀ ਵਿੱਚ ਪੰਡਤ ਜੀ ਦੇ ਨਾਲ ਸੀ। ਮਾਈ ਮੋਹਣੀ ਆਪਣੇ ਖੁੱਲ੍ਹੇ ਵਾਲਾਂ 'ਚ ਲਗਾਤਾਰ ਉਂਗਲਾਂ ਫੇਰਦੀ ਰਹੀ ਤੇ ਮੂੰਹ 'ਚ ਕੁਝ ਗੁਣਗੁਣਾਉਂਦੀ ਰਹੀ। ਆਰਤੀ ਤੋਂ ਬਾਅਦ ਮਾਈ ਮੋਹਣੀ ਨੇ ਸ਼ਮਿੰਦਰ ਦਾ ਹੱਥ ਫੜਿਆ ਤੇ ਆਪਣੇ ਆਸਣ ਉੱਤੇ ਜਾ ਬੈਠੀ। ਬੜੇ ਪਿਆਰ ਨਾਲ ਪੁੱਛਣ ਲੱਗੀ, "ਤੂੰ ਦੱਸ, ਤੈਨੂੰ ਕੀ ਦੁੱਖ ਆ? ਕੋਈ ਗ਼ਮ, ਕੋਈ ਸੱਟ, ਕੁਝ ਅਧੂਰਾ ਰਿਹਾ ਐ ਨਾ ਉਸੇ ਦੀ ਚੀਸ? ਬੋਲ, ਆਪਣੇ ਮੂੰਹੋਂ ਦੱਸ ਸ਼ਾਮ।" "ਉਹ ਮਾਈ ਮੋਹਣੀ ਜੀ, ਸ਼ਿੰਦਰਪਾਲ।" ਸ਼ਮਿੰਦਰ ਦੇ ਸ਼ਬਦ ਅਜੇ ਮੂੰਹ ਵਿੱਚ ਹੀ ਸਨ ਕਿ ਮਾਈ ਮੋਹਣੀ ਬਿਜਲੀ ਵਾਂਗ ਤ੍ਰਭਕ ਉੱਠੀ। "ਮਾਈ ਮੋਹਣੀ? ਮਾਂ ਸ਼ਮਿੰਦਰ ਮਾਈ ਮੋਹਣੀ?" ਮਾਈ ਮੋਹਣੀ ਦੀ ਆਵਾਜ਼ ਨਾਲ ਬਨੇਰਿਆਂ 'ਤੇ ਬੈਠੇ ਪੰਛੀ ਡਰ ਕੇ ਉੱਡ ਗਏ। ਸਭ ਪਾਸੇ ਚੁੱਪ ਛਾ ਗਈ। ਕਹਿਰ ਦੀਆਂ ਘਟਾਵਾਂ ਜਿਹੇ ਵਾਲ ਖੁੱਲ੍ਹ ਗਏ। ਸ਼ਮਿੰਦਰ ਨੂੰ ਉਸਦਾ ਹੱਥ ਫੜ, ਜਿਹੜਾ ਅਜੇ ਉਸ ਛੱਡਿਆ ਹੀ ਨਹੀਂ ਸੀ, ਉਹ ਅੰਦਰ ਆਪਣੇ ਕਮਰੇ ਵਿੱਚ ਲੈ ਗਈ। ਪਹਿਰਾ ਆਉਣ ਦਾ ਵਕਤ ਸੀ। ਬਾਹਰ ਸੰਗਤ ਉਡੀਕ ਕਰ ਰਹੀ ਸੀ ਕਿ ਅੰਦਰੋਂ ਰਾਧੇ ਰਾਧੇ ਸ਼ਾਮ ਮਿਲਾ ਦੇ ਗਾਉਣ ਦੀ ਆਵਾਜ਼ ਆਵੇਗੀ ਤੇ ਮਾਈ ਮੋਹਣੀ ਅੱਜ ਹਰ ਹਾਲ ਸ਼ਮਿੰਦਰ ਦਾ ਦੁੱਖ ਦੂਰ ਕਰ ਦੇਵੇਗੀ।
ਅੰਦਰੋਂ ਉੱਚੀ-ਉੱਚੀ ਆਵਾਜ਼ਾਂ ਆਉਣ ਲੱਗੀਆਂ, "ਰਾਧੇ ਰਾਧੇ ਸ਼ਾਮ ਮਿਲਾ ਦੇ, ਸ਼ਾਮ ਮਿਲਾ ਦੇ।" ਸ਼ਾਮ ਕਿਉਂ ਸ਼ਿੰਦਰਪਾਲ ਦਾ ਭੂਤ ਉਤਾਰਨਾ ਚਾਹੁੰਦਾ ਐ? ਮਰਿਆ ਨਹੀਂ, ਜਿਉਂਦਾ ਭੂਤ ਚਿੰਬੜਿਆ ਐ ਉਹਨੂੰ। ਕੀ ਕਹਿੰਦਾ ਸੀ ਤੂੰ ਸ਼ਮਿੰਦਰ? ਮਾਈ ਮੋਹਣੀ, ਹਨਾ? ਹਾਂ, ਮਾਈ ਮੋਹਣੀ ਦਾ ਭੂਤ। ਮੇਰਾ ਭੂਤ ਚਿੰਬੜਿਆ ਉਹਨੂੰ? ਤੇ ਮੈਨੂੰ? ਮੋਹਣੀ ਨੂੰ ਵੀ ਭੂਤ ਚਿੰਬੜਿਆ। ਰਾਧੇ ਰਾਧੇ ਸ਼ਾਮ ਮਿਲਾ ਦੇ, ਸ਼ਾਮ ਮਿਲਾ ਦੇ ਤੂੰ ਸ਼ਿੰਦਰਪਾਲ। ਮੈਨੂੰ ਸ਼ਾਮ ਮਿਲਾ ਦੇ ਸ਼ਮਿੰਦਰ, ਸ਼ਮਿੰਦਰ ਮੈਨੂੰ ਸ਼ਾਮ ਮਿਲਾ ਦੇ। ਸ਼ਮਿੰਦਰ, ਮੋਹਣੀ ਨੂੰ ਮਾਈ ਤੋਂ ਆਜ਼ਾਦ ਕਰ ਦੇ। ਮੋਹਣੀ ਨੂੰ ਸ਼ਾਮ ਮਿਲਾ ਦੇ, ਸ਼ਮਿੰਦਰ ਸ਼ਾਮ ਮਿਲਾ ਦੇ। ਸਾਰੀ ਸੰਗਤ ਬਾਹਰ ਉੱਚੀ-ਉੱਚੀ ਗਾਉਣ ਲੱਗੀ, ਉੱਚੀ ਤੇ ਹੋਰ ਉੱਚੀ। ਕੜਾਕ ਕੋਈ ਚੀਜ਼ ਡਿੱਗੀ, ਜਿਵੇਂ ਕੋਈ ਬੇਜਾਨ ਪੱਥਰ ਦਾ ਸਰੀਰ। ਸਾਰੇ ਪਾਸੇ ਚੁੱਪ ਛਾ ਗਈ। ਕਿੰਨੇ ਹੀ ਚਿਰ ਡਰਾਉਂਦੀ ਚੁੱਪ ਤੋਂ ਬਾਅਦ ਸ਼ਮਿੰਦਰ ਕਮਰਿਓਂ ਬਾਹਰ ਨਿਕਲਿਆ, ਜਿਵੇਂ ਤੁਰਦੀ ਹੋਈ ਲਾਸ਼, ਤੇ ਉਸਦੇ ਪਿੱਛੋਂ ਮਾਈ ਮੋਹਣੀ। ਬਾਹਰ ਜਿੰਨੇ ਲੰਮੇ ਵਾਲਾਂ ਨੂੰ ਜੜ੍ਹਾਂ ਤੋਂ ਕੱਟ ਕੇ ਆਪਣੇ ਦੋਵਾਂ ਹੱਥਾਂ 'ਚ ਫੜੀ, ਉਹਦੀਆਂ ਅੱਖਾਂ ਵਿੱਚ ਜਿਵੇਂ ਖੂਨ ਚੋ ਰਿਹਾ ਸੀ। ਕਈ ਦਹਾਕਿਆਂ ਤੱਕ ਲੋਕਾਂ ਦੀ ਜ਼ੁਬਾਨ 'ਤੇ ਇਹ ਕਿੱਸਾ ਰਿਹਾ ਵੀ ਸ਼ਮਿੰਦਰ ਦੀ ਵਹੁਟੀ ਸ਼ਿੰਦਰਪਾਲ ਵਿੱਚ ਕੋਈ ਐਸੀ ਖ਼ਤਰਨਾਕ ਓਪਰੀ ਰੂਹ ਦਾ ਵਾਸ ਸੀ, ਜਿਹਦਾ ਇਲਾਜ ਕਰਨ ਤੋਂ ਬਾਅਦ ਮਾਈ ਮੋਹਣੀ 'ਚ ਮੁੜ ਕਦੇ ਪੈਰਾ ਨਹੀਂ ਸੀ ਆਇਆ। ਕਹਾਣੀ ਸੁਣਨ ਲਈ ਧੰਨਵਾਦ ਜੀ।